बड़ा सरदार करनैल सिंह जी जो नगर काउंसिल मौर्य प्रधान जी हैं उनको सम्मान चिन्ह दिया जा रहा है काली माता मंदिर को ये प्रधान जी हैं उनको रहे करें हमारे करनैल सिंह जी गीता भवन कमेटी को सम्मान कर रहे हैं तो आए अभी हमको जो इंतजार था वो समय आ चुका है एक वजन वो चलाएंगे पीछे शाम सेवा समिति के जो मेंबर है, वो हैं वो शॉट की तैयारी कर दें और विनती ये रहेगी मेरी पहले कि ये जो ट्रांसफार्मर का एरिया है सभी वजन इस किस साइड पर रहेंगे राहुल भारद्वाज उनका सम्मान किया जा रहा है राहुल भारद्वाज बहुत धन्यवाद मिस्टर निकाह वो मंच के ऊपर आ जाएं, जिनकी बदल है। ऐसे जो तो साहब उनसे भी मेरी बेनती है कि वो मंच के ऊपर जाएं। डीएस डीएसपी साहब को सम्मान श्री सरासर बालाजी मंडल कर रहा है एस एच ओ साहब ये जो पीछे बगल जा रहे हैं वो स्टेज की तरफ आ जाए विनती है क्योंकि वहाँ पर वो ही जाएंगे जिनको शोर चलाने को सम्मान करेंगे हमारे अशोक बघेल जी आर एस जी इनका बहुत बड़ा योगदान रहा है आर एस एस का करीब पंद्रह दिन से ये श्री राम जी के चरणों में लगे हुए हैं इस उत्सव को कामयाब करने के लिए वाल्मीकि मंदिर सम्मान किया जा रहा है विक्की जी श्याम प्रचार मंडल इनको सम्मान किया जा रहा है जयपंद्र भगवान क्लब आज एक ऐतिहासिक शोभा यात्रा निकाली गई मैं शाम प्रचार मंडल के प्रधान राम कुमार इनका इनके दर्शन कर लीजिए जय पूरे लगे हुए हैं लाल मंडी को राम नहीं बनाने के लिए बढ़िया साहब आज निकाल ले जी हाँ जी साहब साहब मास्टर बढ़िया

ਸੱਯਾ ਯਾਰ ਜਿੱਤਦਾ ਹੈ ਬਹੁਤ ਹੱਦ ਦਾ ਅਰਜਾ 开始 ਹੋ ਚੁਕਾ ਹੈ ਸਤਿਕਾਰ ਦੀ ਰਸਾਇਆ ਸ਼ੁਰੂ ਹੋ ਰਹੀ ਹੈ ਚੋਲਾ ਜਿੰਦਾ ਬਸਰਾ ਮੁਸੀਬਤ ਨਾ ਕਰੇ ਖਗਰਾਂ ਚੋਲਾ ਜਿੰਦਾ ਬਸਰਾ ਮੁਸੀਬਤ ਨਾ ਕਰੇ ਜਿੰਦ Vocês से बर से प्रभु श्री राम आए प्रभु श्री राम बेटा आपने जो जो अपने घर पे दिए चलाए हैं इसके बारे में आप क्या कहना चाहोगे प्रभु आज हमने दिए चलाए हमारे राम मंदिर बनाया गया है के द्वारा उसकी मंडल के द्वारा हमें बताया गया था किया गया था कि आप लोग तो और आज जो तो प्राण प्रतिष्ठा हुई है इसकी आप कितनी खुशी मना रहे हो बहुत खुशी है और अयोध्या कब जाओगे पापा के साथ बहुत जल्दी जाएंगे जब भगवान जी का चरण से धो तो ਬਹਾਦੂ ਫ੍ਰਿਤ ਕੇ ਝਰਨੇ ਪ੍ਰਭੂ શ્રી ਰਾਮ ਆਏ ਹੈ ਮਗਨ ਸੇ ਹੈ ਸੁਮਨ ਵਰਸੀ ਪ੍ਰਭੂ શ્રી ਰਾਮ ਮੈਂ ਜਿਹੜੇ ਤੁਹਾਡੇ ਅੱਜ ਮੋੜ ਮੰਡੀ ਦੇ ਵਿੱਚ ਇਹਨਾਂ ਵੱਡਾ ਪ੍ਰੋਗਰਾਮ ਹੋਇਆ ਜੀ ਤੇ ਸਾਲਾ ਸਰਬਾਲਾ ਜੀ ਕੀਰਤਨ ਮੰਡਲ ਵੱਲੋਂ ਮਠਾਈ ਵੰਡੀ ਆ ਰਹੀ ਹੈ ਇਸ ਬਾਰੇ ਜੀ ਕਹਣਾ ਜਾਊਗਾ ਜੀ बहुत अच्छी खुशी की बात है हम सबको इस बात की खुशी है तो हमने भी साथ मिल के खुशी खुशी बनाई है अकेले मेरी नहीं है हम सारी सहेलियों की पेड़ मेहनत है इस एक सौ इक्कीस दीवे लगाए हैं बाकी मिलके हमारी सहेलियों ने काफी मदद भी की है पिछले पाँच दिनों से हम लोग मेहनत करते हैं ਫਰ ਖੁਸ਼ੀ ਹੋ ਕੇ ਖੁਸ਼ ਹੋ ਕੇ ਮਤਲਬ ਸੈਲੀਬ੍ਰੇਟ ਕੀਤਾ ਹੈ ਦੀਵਾਲੀ ਕੀ ਤਰ੍ਹਾਂ ਪੂਜਾ ਕਰੀਏ ਦੇਖੀ ਲੋ ਕਰੋ ਰੋਸ਼ਨ ਨਗਰ ਸਾਰਾ ਮਨਾਓ ਜੀ ਭਰ ਕੇ ਉਤਸਵ ਅ ਵੀਰ ਜਿਹੜਾ ਰਾਮ ਮੰਦਰ ਦਾ ਸ਼ਾਨਪ੍ਰਤੀਸ਼ਟਾ ਪ੍ਰੋਗਰਾਮ ਹੋਇਆ ਜੀ ਇਸ ਵਾਰੀ ਤੁਹਾਡੀ ਮੋੜ ਮੰਡੀ ਦੇ ਵਿੱਚ ਜਿਹੜੀ ਦੀਵਾਲੀ ਤਰ੍ਹਾਂ ਖੁਸ਼ੀ ਮਨਾਈ ਗਈ ਹੈ ਇਸ ਵਾਰ ਇਸ ਵੀ ਖੜੇ ਜਾਊਂਗੇ ਜੀ ਜੀ ਬਾਲਾ ਜੀ ਸੈਟੀ ਜਿਹੜਾ ਬਾਲਾ ਜੀ ਮੰਡਲਾ ਹੈ ਬਹੁਤ ਬੜੀ ਬਰਾਲਾ ਕਰਦੇ ਜੀ ਮਾਣ ਦੀ ਸੇਵਾ ਉਹ ਜਿਹੜੇ ਕਰ ਰਹੇ ਹੈ ਬੜੀ ਜਗਿਆਨ ਕਰਦੇ ਹੈ ਇਸ ਮਹੀਨੇ ਤੋਂ ਹੁਣ ਵੀ ਬਹੁਤ ਮੰਦਰ ਦੇ ਫਲਕਸ ਤੋਂ ਬਹੁਤ ਇਹਨਾਂ ਨੇ ਪ੍ਰੋਗਰਾਮ ਕੀਤੇ ਬਹੁਤ ਸਾਰੀਆਂ ਆਏ ਹੈ ਬਗਨ ਸੀ ਹੈ ਸੁਮਨ ਬੜੀ ਜੜਾ ਜ ਸਾਰਾ ਸਰ ਗੀਤਨ ਮੰਡਲ ਵੱਲੋਂ ਮਠਾਈ ਵੰਡ ਸਮਾਗੋ ਹੋ ਰਿਹਾ ਜੀ ਪ੍ਰਾਣ ਪ੍ਰਸਤਾ ਦੇ ਫਲਕਸ ਦੇ ਵਿੱਚ ਇਸ ਬਾਰੇ ਉਸ ਕੀ ਕਹਣਾ ਜਾਓਗੇ ਜੀ ਬਹੁਤ ਸਿਆ ਪ੍ਰੋਗਰਾਮ ਰਿਹਾ ਜੀ ਨੋਟਿਫਿਕੇਸ਼ਨ ਜਬ ਤੱਕ ਅੱਜ ਸ਼ੇਰ ਤੱਕੇ ਸ਼ਾਮ ਤੱਕ ਅਸੀਂ ਇਸ ਕੰਮ ਵਿੱਚ ਹੋ ਜਾਵਾਂਗੇ ਠੀਕ ਹੈ ਭਜੇ ਜੀ ਆਪਣਾ ਜਿਹੜਾ ਬਾਲਾ ਜੀ ਕੀਰਤਨ ਮੰਡਲ ਵੱਲੋਂ ਤੁਹਾਨੂੰ ਮਿਠਾਈ ਦਿੱਤੀ ਗਈ ਹੈ ਜੀ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਬਹੁਤ ਕੀ ਬਰਸੀ ਜੀ ਕਿੰਨੇ ਦੀ ਬਲਗਾਇਆ ਸੀ ਭਾਈ ਜੀ 101 ਕਿੰਨੇ ਦੀ ਬਲਗਾਇਆ ਸੀ ਜੀ ਤੇ ਹੁਣ ਤੁਸੀਂ ਇਹ ਉੱਥੇ ਜਾਣ ਦੀ ਤਿਆਰੀ ਕਰ ਰਹੇ ਹੋ ਜੀ ਆ ਜਾਣਾ ਹੀ ਐਸੀ ਕਦੋਂ ਜਾਣਾ ਜੀ ਹਰ ਵਾਰੀ ਜਾਏ ਤੀਜੀ ਵਾਰੀ ਸੋਚਿਆ ਸੀ ਸੰਕਲਪ ਕਿੰਨਾ ਹੈ ਵੀ ਜਦੋਂ ਮੰਦਿਰ ਬਣ ਗਿਆ ਆਉਣਾ ਹੀ ਆਣਾ ਠੀਕ ਹੈ ਜੀ ਹੋਈ ਬਰਖਾ ਸੁਧਾਰਸ ਕੀ ਅਵਦ ਕੇ ਭਾਗ ਜਾਗੇ ਹੈ ਕਟਿ ਰਾਤੇ અમાਵਸ ਕੀ ਕਟਿ ਰਾਤੇ અમાਵਸ ਕੀ ਚਰਣ ਛੋਲੋ ਸਿਆ ਵਰਕੇ ਪ੍ਰਭੂ શ્રી ਰਾਮ ਆਏ ਜੀ ਤੁਹਾਡੇ ਮੰਡਲ ਬੰਨਿਓ ਪੂਰੀ ਮੋੜ ਮੰਡੀ ਦੇ ਵਿੱਚ ਦੀਵਾਲੀ ਦਾ ਉਤਸਵ ਮਨਾਇਆ ਗਿਆ ਜੀ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਦੇਖੋ ਜੀ 500 ਸਾਲ ਤੋਂ ਬਾਅਦ ਦੀਵਾਲੀ ਹੋਣੀ ਹੈ ਹਰ ਸਾਲ ਦੀਵਾਲੀ ਨਹੀਂ ਲੋਕ 500 ਸਾਲ ਦਾ ਇੰਤਜ਼ਾਰ ਕਰਦੇ ਕਿ ਇੰਤਜ਼ਾਰ ਅਜ਼ੂਰਾ ਹੋਇਆ ਜਿਹੜਾ ਸਾਦਾ ਸਰਵਾਲਾ ਜੀ ਕੀਰਤਨ ਮੰਡਲ ਹੈ ਇਹ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਜਿਹੜਾ 21 ਦੀਵੇ 31 ਦੀਵੇ 51 ਜੈ 101 ਦੀਵੇ ਵਰਗਾ ਉਹਨਾਂ ਦੇ ਘਰ ਸਾਦਾ ਸਰਵਾਲਾ ਮੰਡਲ ਭਗਵਾਨ ਸ਼੍ਰੀ ਰਾਮ ਨੇ ਸਮਪੰਨਾ ਸੀ ਮੰਡਲ ਤੇ ਉਹਨਾਂ ਦੇ ਘਰੇ ਅਸੀਂ ਮਠਾਈ ਭੇਜਣੀ ਹੈ ਤਾਂ ਭਗਵਾਨ ਸ਼੍ਰੀ ਰਾਮ ਜੀ ਨੇ ਮਠਾਈ ਭੇਜੀ ਹੈ ਅਸੀਂ ਇੱਕ ਮਾਧਿਅਮ ਹੈ ਅਸੀਂ ਇੱਕ ਜਰੀਏ ਸਾਨੂੰ ਇੱਕ ਸੇਵਾ ਲਈ ਸੀ ਭਗਵਾਨ ਨੇ ਉਹ ਅਦਿਕਾ ਕਰਮ ਫਲ ਦੇ ਵੰਦੇ ਜਿਨ੍ਹਾਂ ਨੇ ਸਾਡੇ ਕੋਲ ਨਾਮ ਲਿਖਵਾਈ ਸੀ ਉਸਮਨ ਬਿਦੇ ਵਿੱਚ ਹਰਾਮਪੁਰ ਕਿਤੇ ਰਹਿ ਗਏ ਜਿਨ੍ਹਾਂ ਨੇ ਸਾਡੇ ਕੋਲ ਨਾਮ ਨਹੀਂ ਲਖਾਈ ਸੀ ਪਰ ਸਾਰੀ ਮੌਣਮੰਡੀ ਦੇ ਵਿੱਚ ਬਹਾਰ ਆ ਗਈ ਹੈ ਜੀਵੇ ਲੱਗੇ ਨੇ 33 35ਵਾਂ ਜੀ ਇੰਨੇ ਵੱਡੇ ਵੱਡੇ ਉਤਸਵ ਬਣੇ ਨੇ ਜਿਹੜੇ ਕਿ ਇਤਿਹਾਸ ਦੇ ਵਿੱਚ ਆਗਲੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਨਹੀਂ ਲੋਕ ਗਿਰੇ ਸਾਵਣ ਹੋਈ ਹੈ ਲਾਲ ਸਾ ਪੂਰੀ ਘੜੀ ਆਈ ਹੈ ਮਨ ਭਾਵਨ ਰਹੀ ਆਈ ਹੈ ਮਨ ਭਾਵਨ ਅੰਜੜੀ ਜਿਹੜਾ ਇਹ ਤੁਸੀਂ 108 ਦੀਵੇ ਨਾਲ ਜੈ ਸ਼੍ਰੀ ਰਾਮ ਲਿਖਿਆ ਜੀ ਇਸ ਵਾਰ ਤੁਸੀਂ ਕੀ ਕਰਾ ਜਾਓਗੇ ਜੀ ਤੇ ਜੋ ਤੁਹਾਡੀ ਹਾਲਤ ਮੈਨੂੰ ਪਤਾ ਲੱਗੀ ਹੈ ਜੀ ਤੁਸੀਂ ਪੈਰਲਾਈਜ਼ ਹੋਣ ਦੇ ਬਾਵਜੂਦ ਤੁਸੀਂ ਇਹ ਇਨਾ ਵੱਡਾ ਉਤਰਾਲਾ ਕੀਤਾ ਜੀ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ ਸਾਨੂੰ ਬਸ ਪ੍ਰੀਮੀਅਮ ਪੱਧਰ ਨਾਲ ਬਹੁਤ ਜ਼ਿਆਦਾ ਜਦੋਂ ਨਾ ਪਤਾ ਲੱਗ ਗਿਆ ਵੀ ਇਹ ਮਤਲਬ ਆਪ ਆਪਣਾ ਜਗਰ ਲਲਵਾ ਚ ਚੰਦ ਇੰਸਟਾ ਕਰਾਉਣਗੇ ਤੇ ਵਸੋ ਉਸ ਤੋਂ ਥੋੜਾ ਜੋ ਨਾ ਗਿਆ ਸੁਭਾ ਦੇ ਇਨੀ ਲਗਨ ਲਗੀ ਤੇ ਕੱਲ ਤੇ ਲੱਗੀ ਪਿਆ ਸੀ ਫਿਰ ਬੰਦੇ ਵਿੱਚ ਸਾਰੇ ਵਸਤੂ ਸਦਾ ਸਿੱਧਾ ਗਿਆ ਟ੍ਰੇਨ ਬੱਸ ਜੀ ਮੈਨੂੰ ਮੈਂ ਪਹਿਲਾਂ ਵੀ ਮੰਦਰ ਚਲਦੀ ਸੀ ਪਰ ਸੱਤ ਸੌ ਦੇ ਪੈਰਾਲਾਈਜ਼ ਹੋਣ ਕਰਕੇ ਘਰੇ ਬੈਠ ਕੇ ਪਰ ਟ੍ਰੇਨ ਨਹੀਂ ਕਰ ਪਾਏਗਾ ਤੇਰਾ ਬਹੁਤ ਚਲਦਾ ਵੀ ਨਹੀਂ ਪ੍ਰੋਬਲਮ ਅੰਦਰ ਅੰਦਰ ਐਮ ਨਹੀਂ ਪਾ ਦਿੱਤੀ ਇਹ ਚਾਹੋ ਮੈਂ ਕਿੱਥੇ ਪਹੁੰਚਾਂਗੀ ਪ੍ਰਭੂ શ્રી ਰਾਮ ਅੱਜ ਭਾਈ ਜਨਨ ਟੋਰੀਆ ਚੌਹੀ ਦੇ ਸ਼ੋਹਰ ਦੇ ਹਾਰੇ ਤੇ ਅਸੀਂ ਸਨਸਰ ਮੰਡਲ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਸਾਨੂੰ 21 ਕਰੀ ਜਾਂ 51 ਕਿਵੇਂ ਦਾ ਲਗਾਉਣਾ ਨੂੰ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਹੈ ਅਸੀਂ ਇਸ ਦੀ ਬਹੁਤ ਹੀ ਖੁਸ਼ੀ ਮਨਾਉਣ ਲਈ ਸਾਡੀ ਮੰਡੀ ਦੇ ਵਿੱਚ ਵੀ ਸੰਸਥਾ ਨੇ ਇਹ ਲੋਕਾਂ ਨੂੰ ਜੁੜਾਉਣ ਵਾਸਤੇ ਉਪਰਾਲਾ ਕੀਤਾ ਤੇ ਸਾਡੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਅੱਜ ਸਾਡੇ ਵਾਸਤੇ ਮੈਂ ਅਸੀ ਦਾ ਦੇਖ ਦੇਖ ਲਿਆ ਪਰ ਇਹਨਾਂ ਨੇ ਨਹੀਂ ਦੇਖਿਆ ਨਾ ਕੋਈ ਦੇਖ ਸਕਦਾ ਇਸ ਬਿਲਕੁਲ ਬਾਈ ਜਨਰਲ ਜੀ ਬਹੁਤ ਹੀ ਧੰਨਵਾਦੀ ਹਾਂ ਸਭ ਸਰ ਮੰਡਲ ਦੇ ਤੇ ਭਾਰਤ ਸਰਕਾਰ ਦੀ ਜੈ ਹਿੰਦ ਜੈ ਰਾਮ ਆਏ ਜੈ ਕਰਾਏ ਪੀਰ ਗੁਰੂ ਤੇ ਜੈ ਹਰ ਮਹਾਸੇ ਪ੍ਰਭੂ ਜੀ ਰਾਮ ਯਾਰ ਸਾਹਿਬ ਜਿਹੜਾ ਜੇ ਪੁਆਮ ਤੁਹਾਡੀ ਮੋਡ ਮੰਡੀ ਦੇ ਵਿੱਚ ਕੀਤਾ ਗਿਆ ਜੀ ਸਾਲ ਸਰਬਾਲਾ ਜੀ ਕੀਰਤ ਮੰਡਰੋਲ ਤੋਂ ਸਨਮਾਨਿਤ ਕੀਤਾ ਜਾ ਰਹੇ ਹੈ ਇਸ ਦੇ ਬਰ ਮਨ ਗਿਆਣਾ ਜਾਉਗੇ ਅੱਜ ਬਹੁਤ ਹੀ ਖੁਸ਼ੀ ਦੇ ਪਾਲਾ ਕਿ ਅੱਜ ਪਵਨ ਸ਼੍ਰੀ ਰਾਮ ਜੀ ਰਾਜ ਹੋਰ ਦੁਧਿਆ ਵਿਚ ਬਣਿਆ ਹੈ ਇਹਦੇ ਵਿਚ ਆਮ ਲਾਲਾ ਦੀ pranpati ਕੀਤੀ ਗਈ ਹੈ ਸਮੂਹ ਸੰਤਾਂ ਦੇ ਹਵਾਲੇ ਨਾਲ ਪੂਰੇ ਪਾਕਿਸਤਾਨ ਦੀ ਦੇਸ਼ ਵਿਦੇਸ਼ ਵਿੱਚ ਪੂਰੇ ਜੋਸ ਰੌਜਿੰਦਾਲ ਸਾਰੇ ਨਾਜ਼ੀ ਲੋਕਾਂ ਦੇ ਵਿੱਚ ਜਸ਼ਨ ਦਾ ਮਾਹੌਲ ਪੈ ਜਾ ਰਿਹਾ ਹੈ ਅੱਜ ਇਸ ਸ਼ਹਿਰ ਦੇ ਵਿੱਚ ਮਾਣ ਮੰਡੀ ਦੇ ਵਿੱਚ ਆਰੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਪ੍ਰਾਲਾ ਇੱਕ ਬਹੁਤ ਸ਼ੋਭਾ ਯਾਤਰਾ ਠੱਡੀ ਗਈ ਪਿਛਲੇ ਲਗਭਗ 15-20 ਦਿਨਾਂ ਤੋਂ ਹਰ ਰੋਜ਼ ਦੇਖਾ ਉਹ ਆਮ ਚਲਾਈ ਜਿਨ੍ਹਾਂ ਵਿੱਚ ਜਮੀਗ ਪ੍ਰਵਾਹ ਫੇਰੀਆਂ ਜਾਗੋ ਦੀ ਤੋਆ ਬੱਕ ਬੱਕ ਮਹੱਲਾ ਵਿੱਚੋਂ ਕੱਢਦੇ ਹੋਏ ਆਰੀ ਮੰਡੀ ਨੂੰ ਕਾਵਨ ਕੀਤਾ ਸੀ ਅੱਜ ਉਹਨਾਂ ਸੰਸਥਾਵਾਂ ਨੂੰ ਜੀ ਸਾਲਾ ਸਰ ਪਾਲਾ ਜੀ ਕੀਰਤਨ ਮੰਡਲ ਸੰਭਾਲ ਦਿੱਤਾ ਗਿਆ ਹੈ ਫੁਜੀ ਦੇ ਪਾਲਾ ਲੋਕਾਂ ਵਿੱਚ ਭਾਰੀ ਜੋਸ਼ ਤੇ ਉਤਸ਼ਾਹ ਆਇਆ ਇਸ ਵੰਦ ਦੇ ਵਿੱਚ ਮੌੜ ਮੰਡੀ ਦੇ ਵਿੱਚ ਘਰ ਘਰ ਦੀਵੇ ਲਾਏ ਗਏ ਲੋਕਾਂ ਨੇ ਬੋਸ ਜਨਾ ਪੜਾਕੇ ਹੀ ਪਾਏ ਇਸ ਪਲਖਸ਼ ਦੇ ਵਿੱਚ ਸ਼ੀਸ਼ਾਮ ਮੰਡਲ ਵੱਲੋਂ 108 ਸ਼ਾਟ ਲਗਾਤਾਰ ਚਲਾ ਕੇ ਲੋਕਾਂ ਦੇ ਵਿੱਚ ਜਨੂੰਨ ਪੈਦਾ ਕੀਤਾ ਗਿਆ ਤੇ ਸ਼ੀਸ਼ੀ ਸਾਹਲਾ ਸਰਬਾਲਾ ਜੀ ਕੀਰਤ ਮੰਡਲ ਤਤ ਸਮਾਜ ਸੇਵਾ ਸੰਧੀ ਜੋ ਹਰ ਸਮੇਂ ਲੋਕਾਂ ਦੀ ਸੇਵਾ ਵਿੱਚ ਤਤ ਪਰ ਤਿਆਰ ਰਹਿੰਦੀ ਹੈ ਉਹਨਾਂ ਵੱਲੋਂ ਲੋਕਾਂ ਨੂੰ ਮਠਾਈਆਂ ਦੇ ਡੱਬੇ ਵੰਡੇ ਗਏ ਸੰਸਥਾਵਾਂ ਨੂੰ ਸਨਮਾਨਿਤ ਕੀਤਾ ਦਿੱਤੇ ਗਏ ਅਤੇ ਬਹੁਤ ਜੋਸ਼ ਰੋਸ਼ ਦੇ ਨਾਲ ਲੋਕਾਂ ਨੂੰ ਹਰ ਤਰ੍ਹਾਂ ਨਾਲ ਸਹੂਤਾ ਦੇ ਕੇ ਲੋਕਾਂ ਨੱਚਦੇ ਮਜੂਰ ਕਰ ਦਿੱਤਾ ਗਿਆ ਗगन ਤੱਕ ਫੈਲੇ ਉਜਿਆਰਾ ਮਿਗਰ ਨੂੰ ਇਹ ਸਾਲ ਸਰਕਾਰ ਕੀਤਰ ਮੰਤਰੀ ਵੱਲੋਂ ਬਿਠਾਏ ਗਏ ਸਨਮਾਨਿਤ ਕੀਤਾ ਗਿਆ ਹੈ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਸਾਡੇ ਸਾਇਰ ਜੀ ਰੋਪ ਸਿੰਘ ਰਾਮਪੁਰ ਤੋਂ ਪੁਵਾਹੀ ਰਾਜ ਦੇ ਪ੍ਰਾਂਤ ਰਸਤਰ ਇਸ ਦੇ ਸਿਕਸ ਕਰਦੇ ਜਪਨ ਚਾਇਤੇ ਪ੍ਰਦੇਸ਼ੀ ਜੀ ਰੋਨੋ ਨਾਲ ਦਾ ਮਿਲਟ ਫਾਟੇ ਦਿੱਤਾ ਜਾਏਗਾ ਇਸ ਦੀ ਜਨਰਲ ਨੂੰ ਮੁਠਾਇਆ ਪਤਾ ਕੀਤਾ ਜਾਂਦਾ ਹੈ ਇਸ ਨਾਲ ਤੋਂ ਰਾਮਪੁਰ ਵੱਲੋਂ ਖੇਲਾ ਨਹੀਂ ਹਟੇਗੀ ਭਾਈ ਜੇਕਰ ਇਹ ਕਿਸੇ ਗਰੇ ਪ੍ਰਸਾਹਿਤ ਕੀਤਾ ਹੈ ਸਰਕਾਰ ਕੀਤਰ ਮੰਤਰੀ ਵੱਲੋਂ ਕਿ ਜਿਕੂ ਯੋਗਾ ਨਾਮਗਰਾਂ ਦੇ ਸ਼ਰਗਰਵਾਇਆ ਸੀ ਕੀਲਵਾਸੀ ਨੇ ਸਾਲਾ ਸਰਮੰਡਲ ਦੇ ਚੇਅਰਮੈਨਸ਼ਿਪ ਜੀਪਾ ਦੀਪਾ ਜੀ ਨੇ ਇਸ ਤਰ੍ਹਾਂ ਨਾਮ ਆਦਰ ਦਾ ਟਿਕਾਇਆ ਕਿਸੇ ਆਦੇ ਦਾ ਖੇਤੀ ਕਿਵਾਲਾਗੇ ਐਸੇ ਖੁਸ਼ੀਅਤ ਵਿਹਾਰ ਕਰਾਇਆ ਸਾਲਾ ਸਰਮੰਡਲ ਲੋਕੋ ਜਿੰਨਾ ਜਿੰਨਾ ਆਪਕਾ ਨੇ ਆਦਾ ਨਾਮ ਖਾਇ ਸੀ ਸਾਰਿਆਂ ਨੂੰ ਸਨਮਾਨ ਦਿੱਤਾ ਲੋਕਾਂ ਦੀ ਭਾਰੀ ਇੱਜ਼ਤ ਆਦਾ ਦਿੱਤਾ ਸਟੈਸ਼ਨ बसया थी तो तो बरस बीते हुए जी जेड़ा ਤੁਸੀਂ ਅੱਜ ਇਹ ਚੌਂਕ ਦੇ ਵਿੱਚ ਆਰਾਮ ਜੀ ਦੀ ਇਹ ਵਿਦਿਆ ਡੈਕੋਰੇਸ਼ਨ ਕਰਵਾਈ ਹੋਈ ਹੈ ਇਸ ਵਾਰ ਉਸ ਕੀ ਕਹਣਾ ਜਾਊਂਗੇ ਤੁਹਾਨੂੰ ਇਹ ਪ੍ਰੋਗਰਾਮ ਦੀ ਕਿੰਨੀ ਖੁਸ਼ੀ ਹੋ ਰਹੀ ਹੈ ਜੈ ਸ਼ੀ ਨਾਮ ਜੀ ਕਬਸਿਆ थी बरस बीते हुए राम मंदिर ਬਾਰੇ ਇਸ ਕੀ ਅਵਧ ਨੇ ਆਕ ਜਾ ਗਏ ਹੈ ਕਟਿਰਾਤੇ ਜਿਹੜਾ ਇਹ ਹੌਲਸ ਕੀ ਸਨਮਨ ਕਰ ਰਹੇ ਆ ਜੀ ਭਾਈ ਇਸ ਵਾਰ ਉਸ ਕੀ ਕਹਣਾ ਜਾਊਂਗੇ ਜੀ ਜੀ ਅੱਜ ਚਰਣੇ ਪਰੀਵ 9-10 ਦਿਨ ਹੋ ਗਏ ਮੋਰਮ ਦੇ ਇਸ ਜਿਸਰਾ ਵੀ ਸੰਸਥਾ ਨੇ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਖੁਸ਼ੀ ਦੇ ਵਿੱਚ ਕੋਈ ਨਾ ਕੋਈ ਕੋਈ ਵਿਪਰਾਲਾ ਕੀਤਾ ਹੈ ਬੇਸ਼ੱਕ ਕੋਣ ਨੇ ਪ੍ਰਵਾਤ ਫੇਰੀ ਕੱਢੀ ਹੈ ਸ਼ਕ ਸ਼ੋਭਾ ਯਾਤਰਾ ਕੱਢੀ ਹੈ ਸ਼ਕ ਕਰਕੇ ਪੱਢੀ ਹੈ ਕਿਸੇ ਨੇ ਲੰਗਰ ਲਾਇਆ ਹੈ ਮਤਲਬ ਕਹਿੰਦਾ ਵੀ ਪੂਰੀ ਵੀ ਕਿਸੇ ਪ੍ਰਕਾਰ ਦਾ ਉਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਹਿੱਸਾ ਪਾਇਆ ਹੈ ਉਹਨਾਂ ਨੂੰ ਅਸੀਂ ਮਠਿਆਈ ਦੇ ਨਾਲ ਸੁਣਾ ਦਿੱਤਾ ਇਹ ਸਤਪਾਲ ਅਰੋੜਾ ਜੀ ਜਿਹੜੀ ਬੋਰਡ ਕਾਲਜ ਰੌਂਗ ਦੇ ਵਿੱਚ ਜਨਰਲ ਸ਼ੋਪ ਹੈ ਇੰਬਸ ਸਵੇਰੀ ਇਹਨਾਂ ਦੀ ਸਟਾਲ ਦੇਖੀ ਜੀ ਬਸ ਜਿਵੇਂ ਆਪਾਂ ਮਥਰਾ ਭਰੰਦਾ ਵਨ ਦੇ ਵਿੱਚ ਆਪਾਂ ਸਟਾਲ ਲੱਗੀ ਦੇਖਦੇ ਆ ਐਨੀ ਡੈਕੋਰੇਟ ਕੀਤੀ ਹੋਈ ਸੀ ਅਜੇ 라 ਚੌਂਗ ਦੇਖ ਰਹੇ ਆ ਸ਼੍ਰੀ ਰਾਮ ਜੀ ਦਾ ਇਹ ਵੀ ਇੰਨਾਂ ਦੀ ਸੋਚ ਹੈ ਸੋਚ ਕੇ ਹਰ ਜਿੱਥੇ ਖੁਸ਼ੀ ਐ ਨਹੀਂ ਐ ਮੋਰ ਮੰਦ ਦੇ ਵਿੱਚ ਕਿ ਹਰ ਬੰਦਾ ਕਹਿੰਦਾ ਵੀ ਪਤਾ ਨਹੀਂ ਕਿਸ ਕੀ ਕਰ ਰਹੀ ਹੈ ਸੀ। ਇਹ ਸੋਚਣ ਵਾਲੀ ਸੀ ਸਤਪਾਲੀ ਰੋਡਾਂ ਨੂੰ ਕਿਸ ਨਮੰਤ ਕਰ ਰਹੀ ਹੈ ਪ੍ਰਸ਼ਾਸਨ। ਪੂਰੀ ਹੈ ਲਾ। ਬਹੁਤ ਪੂਰੀ ਜਿਵੇਂ ਮਨ ਭਰਾ। ਸਾਲਾ ਸਰਪੰਡਲ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਜਿਸ ਨੇ ਵੀ 31, 32, 52 ਜਾਂ 101 ਵਿਭਾਗ ਆਇਆ ਹੈ। ਉਹਨਾਂ ਨੇ ਸੀ ਭਗਵਾਨ ਸ਼੍ਰੀ ਰਾਮ ਜੀ ਨੇ ਸਾਨੂੰ ਇਹ ਪੁੱਤੋ ਸੇਵਾ ਲਈ ਹੈ। ਕਿ ਪੂਰਨ ਦਿਤ ਅਰ 28 ਇਸ ਰਾਤ ਨੂੰ ਪਸੰਦ ਸੀ ਅੱਥੇ ਪ੍ਰੋਗਰਾਮ ਰੱਖਿਆ ਸੀ 108 ਸ਼ੋਰ ਦਾ ਇਹ ਸਾਡੇ ਕੋਲ ਸਸਤਾ ਹੈ ਗਿਆ ਸ਼੍ਰੀ ਸ਼ਾਮ ਸੇਵਾ ਸਮਿਤੀ ਵਸਿਆਤ ਉਹਨੇ ਇਹ ਪ੍ਰਾਲਾ ਕੀਤਾ ਸੀ ਇੱਕ ਟੋ ਟਾਈਮ 108 ਸ਼ੋਰ ਚਲਾ ਕੇ ਸਤਰੰਗੀ ਸਮਾਨ ਕਰਾਂਗੇ ਬਟ ਇਥੇ ਨੋਟ ਜਨਮ ਵਿੱਚ ਕਠਿਨਾਈ ਕਉਂਗਾ ਕਿਉਂਕਿ ਕੱਟਸ਼ਾਉਂ ਦਾ ਗਲਤ ਹੋ ਜਾਂਦਾ ਹੈ ਇਥੇ ਭਗਤਾਂ ਦਾ ਜਨੂਨ ਤੇ ਇੰਨੀ ਭਗਤ ਜਨਾਂ ਦਾ ਜਨਸਮੂਹ ਸੀ ਕਿ ਕੰਟਰੋਲ ਕਰਨਾ ਮੁਸ਼ਕਲ ਹੋ ਗਿਆ ਮੈਨੂੰ ਲੱਗਦਾ ਵੀ ਇਸ ਚੌਂਗ ਦੇ ਵਿੱਚ ਘੱਟੋ ਘੱਟ 10000 ਰਾਮਪ੍ਰੇਮੀ ਸੀ ਜਿਹੜੇ ਇਸ ਉਸਤਵ ਨੂੰ ਦੇਖਣ ਆਏ ਸੀ ਇਸੇ ਚੌਂਗ ਦੇ ਵਿੱਚ ਸਾਲਾਸਰ ਮੰਡਲ ਨੇ ਸਾਰੀਆਂ ਸੰਸਥਾਵਾਂ ਨੂੰ ਸਨਮਾਨ ਦਿੱਤਾ ਹੈ ਇਹ ਭਾਈ ਜਨਵਰੀ ਦਾ ਦਿਨ ਇਤਿਹਾਸ ਦੇ ਵਿੱਚ ਸ਼ਾਇਦ ਦੁਆਰਾ ਕਿਸੇ ਨੇ ਦੇਖਿਆ ਨਹੀਂ ਨਾ ਹੀ ਸਾਡੇ ਬਜ਼ੁਰਗਾਂ ਨੇ ਦੇਖਿਆ ਹੋਊਗਾ ਤੇ ਅਸੀਂ ਬਹੁਤ ਕਿਸਮਤ ਵਾਲਿਆਂ ਜਿਨ੍ਹਾਂ ਨੇ ਇਹ ਦਿਨ ਦਿਖਾਤਾ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਨਮਨ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਪੀੜ੍ਹੀ ਨੂੰ ਸਾਡੀ ਫੁੱਟੋਕਾਂ ਨੂੰ ਇਹ ਇਤਿਹਾਸ ਕੇ ਦਿਨ ਦਿਖਾਇਆ ਤੇ ਮੈਂ ਮੋਰ ਮੰਡੀ ਦੇ ਵਿੱਚ ਤਸਵੀਰ ਨੂੰ ਦੇਖ ਰਿਹਾ ਕਿ ਲੋਕਾਂ ਦੇ ਪੈਰ ਨਹੀਂ ਖੜ ਰਹੇ ਮੈਨੂੰ ਤਾਂ ਸੰਤਾ ਐਂ ਲੱਗਦਾ ਵੀ ਲੋਕ ਰਾਤ ਨੂੰ ਪਏ ਵੀ ਨੱਚੀ ਜਾਣਗੇ ਐਨੀ ਜ਼ਿਆਦਾ ਖੁਸ਼ੀ ਹੋਇਆ ਸੋ ਇਸ ਸ਼ਬਦਾਂ ਦੇ ਨਾਲ ਮੈਂ ਚਾਹੁੰਗਾ ਕਿ ਮੈਂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸਾਰੇ ਮੰਡੀ ਨਿਵਾਸੀ ਸਾਰੇ ਹਿੰਦੁਸਤਾਨ ਸਾਰੇ ਵਰਲਡ ਦੇ ਰਾਮ ਪ੍ਰੇਮੀਆਂ ਨੂੰ ਬਹੁਤ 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 ਵਧਾਈ ਹੈ ਜੈ ਸ਼੍ਰੀ ਜੈ ਸ਼੍ਰੀ ਤੇ ਪ੍ਰਧਾਨ ਜੀ ਸੀ ਆਉਣ ਵਾਲੀ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ ਜੀ ਇਸ ਵਿੱਚ ਸਾਲਾ ਸਰ ਮੰਡਲ ਉਪਰਾਲਾ ਕਰਦਾ ਹਨੂਮਾਨ ਚਲੀਸਾ ਦਾ ਬਹੁਤ ਕਰੀ ਕਰਦੀ ਹੈ ਹੋਰ ਬਹੁਤ ਜ਼ਿਆਦਾ ਉਪਰਾਲਾ ਕਰਦਾ ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਇਸ ਤਰ੍ਹਾਂ ਦੇ ਉਤਸਵ ਹੋਇਆ ਕਰਨ ਉਹ ਸ਼ਾਮ ਰੇਰ ਸਾਰੀਆਂ ਹੀ ਪਾਰਟੀਆਂ ਇਸ ਪ੍ਰੋਗਰਾਮ ਸੁਖੇਸ਼ ਚੰਦ ਵੱਧ ਤੋਂ ਵੱਧ ਭਾਈ ਦੇ ਕੇ ਰਾਮ ਭਗਤਾਂ ਦਾ ਹੌਸਲਾ ਬਣਾ ਅਤੇ ਜਿਹੜੇ ਬੱਚੇ ਆਉਣ ਵਾਲੀ ਪੀੜ੍ਹੀ ਹੈ ਇਹ tane ਇਹੋਸ ਦੇਖ ਰਿਹਾ ਮੈਂ ਦਾਵਾ ਕਰਦਾ ਕਿ ਆਉਣ ਵਾਲਾ ਟਾਈਮ ਸਾਡੇ ਤੋਂ ਵੀ ਵਧੀਆ ਇਸ ਸਨਾਤਨ ਧਰਮ ਦਾ ਪ੍ਰਚਾਰ ਕਰੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ